ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਥੋੜੇ ਦਿਨਾਂ ਦੀ ਕਰਮ ਵਾਲੀ ਹਜੇ ਕੱਚੀ ਆ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਹੋ ਠੀਕ ਹੋ ਜੀ?
ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਜੀ।
ਸੁਖਚੈਨ ਆ ਜੀ, ਪਿੰਡ ਗਹਿਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਆ। ਤਹਿਸੀਲ ਜੀ? ਨੇੜੇ ਪਿੰਡ ਕਿਹੜਾ ਰਹਿ ਜਾਂਦਾ ਹੈ?
ਪਿੰਡ ਛੋਟਾ ਸੀਨੀਵਾਲ, ਟੱਲੇਵਾਲ, ਬੀਲਾ ਕੋਲੇ ਪੈ ਜਾਂਦਾ।
ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦਿਓ ਆਪਣਾ।
9417410600।
ਠੀਕ ਆ ਬਾਈ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ, ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ ਇਹ?
ਇਹ ਪਹਿਲੇ ਸੂਏ ਸੂੰਦੀ ਆ ਜੀ।
ਪਲੂਣ ਸੂੰਦੀ ਆ।
ਹਾਂ।
ਤੇ ਮੂੰਹੋਂ ਤੁਸੀਂ ਦੱਸਦੇ ਸੀਗੇ ਜੀ ਇਹ?
ਦੋ ਦੰਦ ਆ।
ਮੂੰਹੋਂ ਦੋ ਦੰਦ ਆ ਗਈ। ਪਲੀ ਵੀ ਦੇਖੋ ਬਾਈ, ਪਲੀ ਵੀ ਬਹੁਤ ਆ ਜੀ, ਹਨਾ?
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਜੀ?
ਇਹ 20 ਤੋਂ ਬਾਹਰ ਬਾਹਰ ਹੀ ਦੇ ਦੂਗਾ, 24-25 ਲੀਟਰ ਦੇ ਲਗਭਗ ਦੁੱਧ ਦੇ ਦੂ।
ਠੀਕ ਆ, ਸਾਊ ਸੀਲ ਬਹੁਤ ਆ ਜੀ, ਹਨਾ?
ਹਾਂ, ਜਿਵੇਂ ਮਰਜ਼ੀ ਹੱਥ ਫੇਰੀ ਆ।
ਬਰੀਡ ਸਾਹੀਵਾਲ ਆ ਜਾਂਦੀ ਹੈ ਜੀ?
ਹਾਂਜੀ, ਸਾਹੀਵਾਲ।
ਪਿਓਰ ਬਾਈ ਸਾਹੀਵਾਲ ਬਰੀਡ ਆ ਜਾਂਦੀ ਆ। ਲੇਵਾ ਚੈੱਕ ਕਰੋ, ਲੇਵਾ ਕਰਮ ਵਾਲੀ ਬਹੁਤ ਸੋਹਣਾ ਪੰਡ ਬੰਨ ਕੇ ਸੂਗੀ ਜਦੋਂ ਨੂੰ ਸੂਣਾਗਾ। ਥਣ ਚੈੱਕ ਕਰੋ, ਇੱਕੋ ਜਿਹਾ ਥਣ ਆ, ਚਾਰੇ ਥਣ ਪੂਰੀ ਵਿੱਥੀ ਤੇ ਲੱਗੇ ਵਿਆ। ਸਾਊ ਸੀਲ ਦਾ ਅੰਦਾਜ਼ਾ ਬਾਈ ਇੱਥੋਂ ਹੀ ਆ ਜਾਊ। ਬਾਈ ਮੌਜ ਨਾਲ ਹੱਥ ਲਾਈ ਜਾਂਦਾ, ਕੋਈ ਚੱਕਰ ਹੀ ਨਹੀਂ। ਫੇਸ ਕੁਆਲਿਟੀ ਚੈੱਕ ਕਰੋ ਬਾਈ, ਬੰਨ ਚੈੱਕ ਕਰ ਲਓ, ਥੱਲੇ ਧੁੰਨ ਚੈੱਕ ਕਰ ਲਓ। ਮੈਂ ਕਹਿਣਾ ਵੀ ਜਿਹੜੀ ਕੱਲੀ ਕੱਲੀ ਨਾ ਬਰੀਕੀ ਹੁੰਦੀ ਹੈਗੀ ਸਾਹੀਵਾਲ ਦੀ, ਉਹ ਇਹਦੇ ਚ ਫੁੱਲ ਆ। ਪਲੀ ਵੀ ਹੈਗੀ, ਹਜੇ ਤਾਂ ਬੱਸੀਆਂ 'ਚ ਹੀ ਆਉਂਦੀ ਹੈ ਜੀ, ਹਨਾ?
ਹਾਂਜੀ, ਦੋ ਦੰਦ ਆ।
ਹਜੇ ਤਾਂ ਦੋ ਦੰਦ ਆ ਬਾਈ, ਬੱਸੀਆਂ 'ਚ ਹੀ ਆਉਂਦੀ ਆ। ਜਦੋਂ ਨੂੰ ਕਰਮ ਵਾਲੇ ਨੇ ਦੰਦਾਂ 'ਚ ਪੂਰੀ ਹੋਣਾ, ਮੈਂ ਕਹਿਣਾ ਕਿਤੇ ਨਾ ਕਿਤੇ ਜਾ ਕੇ ਖੜਨਾਗਾ। ਤੇ ਤਿਆਰੀ ਬਹੁਤ ਸੋਹਣੀ ਆ। ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਇਹ ਲੈ ਜੂ ਜੀ 10-12 ਦਿਨ।
10-12 ਦਿਨਾਂ ਦੀ ਕੱਚੀ ਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ, ਕੱਚੀ ਕੱਚੀ ਪਈ ਆ ਹਜੇ ਤਾਂ। ਖੋਲ ਦੋ ਬਾਈ ਮਾੜੀ ਜੀ, ਤੋਰ ਦੋ। ਪਲੀ ਵੀ ਫੁੱਲ ਆ ਬਾਈ, ਬਰੀਡ ਚੰਗੀ ਆ, ਬਾਕੀ ਫੈਟ ਚੰਗੀ ਆਊ ਜੀ, ਹਨਾ?
ਹਾਂਜੀ, ਮੱਝਾਂ ਵਰਗਾ ਦੁੱਧ ਹੁੰਦਾ।
ਮੱਝਾਂ ਵਰਗਾ ਦੁੱਧ ਹੋਊਗਾ ਬਾਈ, ਗਾੜਾ ਦੁੱਧ ਹੋਊਗਾ, ਇਹ ਨਹੀਂ ਹੋਊਗਾ ਵੀ ਪਤਲਾ ਦੁੱਧ ਹੋਊ। ਬਾਕੀ ਗਰਮੀ ਦੀ ਜੇ ਗੱਲ ਕਰੀਏ ਤਾਂ ਗਰਮੀ ਇਹਨਾਂ ਦੇ ਨੇੜ ਦੀ ਵੀ ਨਹੀਂ ਲੰਘਦੀ।
ਇਹ ਤਾਂ ਧੁੱਪੇ ਹੋ ਹੋ ਬਹਿੰਦੀਆਂ।
ਹਾਂ, ਸਹੀ ਗੱਲ ਹੈ ਜੀ। ਬਾਕੀ ਪਲੀ ਵੀ ਤੁਹਾਨੂੰ ਆਪ ਨੂੰ ਬਾਈ ਪਤਾ ਲੱਗਦਾ ਹੋਊਗਾ ਇੰਨੀ ਕੁ ਕਰਮ ਵਾਲੀ, ਤੇ ਸੈਨਿਕ ਵੀ ਫੁੱਲ ਆ, ਚੌੜੀ ਚੂੜੀ ਫੁੱਲ ਆ। ਢਾਂਚਾ ਚੈੱਕ ਕਰੋ, ਬੜਾ ਕਮਾਲ ਦਾ ਗਾ। ਬਾਕੀ ਹਜੇ ਦਿਨਾਂ ਦੀ ਕੱਚੀ ਪਈ ਆ ਬਾਈ, ਜਦੋਂ ਤਿਆਰੀ ਫੜਨੀ ਆ ਬਹੁਤ ਚੰਗੀ ਤਿਆਰੀ ਕਰਕੇ ਸੂਗੀ। ਤੇ ਬਾਈ ਕੀ ਮੁੱਲ ਆ ਫਿਰ ਇਹਦਾ?
ਇਹਦਾ ਮੁੱਲ 75,000 ਆ ਜੀ।
ਹੋ ਜੂ ਮਾਣ ਤਾਣ ਥੋੜਾ ਘਣਾ?
ਇਹਦੇ ਵਿੱਚੋਂ ਮਾਣ ਤਾਣ ਹੋ ਜੂ।
ਮੈਂ ਕਹਿਣਾ ਠੰਡੀ ਸੀਲ ਬਾਈ ਚੈੱਕ ਕਰੋ ਬਾਈ, ਵਿਹੜੇ 'ਚ ਖੜਾ ਕੇ ਮੌਜ ਨਾਲ ਖੜਾ, ਇਹ ਨਹੀਂ ਹੈਗਾ ਵੀ ਥਣਾਂ ਨੂੰ ਹੱਥ ਲਾਈ ਜਾਂਦਾ, ਕੋਈ ਚੱਕਰ ਨਹੀਂ ਵੀ ਲੱਤ ਸੜ ਕਰ ਜੂ, ਇੰਨੀ ਕੁ ਠੰਡੀ ਸੀਲ ਆ। ਲਿਆਓ ਬਾਈ, ਮੋੜ ਲਿਆਓ। ਮੁੱਲ ਬਾਈ ਨੇ ਬਾਈ ਕਰਿਆ 75,000, ਬਾਕੀ ਹੋ ਜੂਗਾ ਜੀ ਆਏ ਗਏ ਦਾ ਮਾਣ ਤਾਣ?
ਹਾਂ, ਮਾਣ ਤਾਣ ਹੋ ਜੂ।
ਠੀਕ ਆ, ਆਏ ਗਏ ਦਾ ਬਾਈ ਕਹਿੰਦੇ ਮਾਣ ਤਾਣ ਜ਼ਰੂਰ ਹੋ ਜੂ। ਬਾਕੀ ਇਹ ਸਰੀਰ ਦੀ ਗੱਲ ਕਰੀਏ ਨਾ ਬਾਈ, ਪੱਧਰ ਵੀ ਫੁੱਲ ਆ ਤੇ ਚੌੜੀ ਵੀ ਫੁੱਲ ਆ, ਸਾਊ ਸੀਲ ਵੀ ਕਰਮ ਵਾਲੀ ਫੁੱਲ ਆ। ਤੋਰਾ ਤਾਰਾ ਜੇ ਗੱਲ ਕਰੀਏ ਕਰਮ ਵਾਲੀ ਦਾ, ਇੱਕ ਨੰਬਰ ਆ। ਥਣ ਬਹੁਤ ਸੋਹਣਾ ਲੱਗਾ ਵਾ, ਪੂਰੀ ਤੂੜੀ ਤੇ ਥਣ ਲੱਗਿਆ ਵਾ, ਚਾਰੇ ਥਣ ਜਿਹਨੂੰ ਆਪਾਂ ਕਹਦੇ ਨਿਖੜਵੇਂ ਤੇ ਪੀੜ੍ਹੀ ਦੇ ਪਾਵੇ ਨਾਲ ਦੇ ਥਣ ਲੱਗੇ ਵੇ ਆ।
ਜਿੰਨਾ ਮਗਰ ਨੂੰ ਹਵਾਨਾ ਹੋਊਗਾ ਬਾਈ, ਉਨਾ ਹੀ ਮੂਹਰ ਨੂੰ ਹੋਊਗਾ। ਫਿਕਸ ਜਾਂ ਕਰਮ ਵਾਲੀ ਹਵਾਨਾ ਰੱਖੂਗਾ, ਚਾਹੇ 10 ਸੂਏ ਸੂ ਪਏ, ਇਹ ਹਵਾਨਾ ਟੁੱਟਣ ਵਾਲਾ ਨਹੀਂ। ਤੇ ਨਗ ਸੀਗਾ ਬਾਈ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।